ਇਹ ਰਜੀ ਸੀ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਮਾਨਯੋਗ ਐਸਐਸਪੀ ਮੈਡਮ ਅਨੀਤ ਕੁੰਡਲ ਜੀ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਆ, ਬੜੀ ਜ਼ਬਰਦਸਤ ਮੁਹਿੰਮ ਜਿਹੜੀ ਚਲਾਈ ਆ। ਇਹਦੇ ਤਹਿਤ ਅਸੀਂ ਤਿੰਨ ਬੰਦੇ ਅਰੈਸਟ ਕੀਤੇ, ਤਿੰਨਾਂ ਦੇ ਜਿਹੜੇ ਅੱਡ ਅੱਡ ਪਰਚੇ। ਐਫ I R number ਇੱਕ ਸੌ ਇਕਵੰਜਾ, ਇਹ ਗੁਰਪ੍ਰੀਤ ਸਿੰਘ ਹੈ ਹੇੜੀਆਂ ਦਾ, ਉਹਦੇ ਖਿਲਾਫ ਦਿੱਤਾ, ਦਸ ਗ੍ਰਾਮ ਇਹ ਤੋਂ ਸਮੈਕ ਜਿਹੜੀ ਬਰਾਮਦ ਕੀਤੀ ਹੈ। ਸੈਕੰਡ ਪਰਚਾ ਇੱਕ ਸੌ ਬਵੰਜਾ ਨੰਬਰ ਹੈ, ਇਹ ਜੁਝਾਰ ਸਿੰਘ ਹੈ ਕੰਗਰਾਲੀ ਤੋਂ, ਜਿਹੜੇ ਨਸ਼ਾ ਵੇਚਣ ਦਾ ਕੰਮ ਕਰਦੇ ਸੀ, ਉਹਨਾਂ ਦੇ ਅਸੀਂ ਕੇਸ ਰਜਿਸਟਰਡ ਕੀਤੇ ਆ, ਜਿਹੜੀ ਨਸ਼ੇ ਦੀ ਸਪਲਾਈ ਜਿਹੜੀ ਚੇਨ ਹੈ ਉਹਨੂੰ ਤੋੜਨ ਦੇ ਲਈ। ਤੇ ਤੀਜਾ ਮੁਕੱਦਮਾ ਇੱਕ ਸੌ ਤਰਵੰਜਾ ਨੰਬਰ ਹੈ, ਜਤਿੰਦਰਪਾਲ ਸਿੰਘ ਹੈ, ਇਹ ਬਰਮਾ ਪਿੰਡ ਦਾ ਹੈ। ਤੇ ਤਿੰਨਾਂ ਨੂੰ ਹੀ ਅਰੈਸਟ ਕਰਕੇ ਜਿਹੜਾ ਤੁਹਾਡੇ ਕੋਲ ਰਿਮਾਂਡ ਦੇ ਦੌਰਾਨ ਹੈ।
ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਪਰਚੇ ਨੇ?
ਇਹਨਾਂ ਤੇ ਪਹਿਲਾਂ ਹੈ, ਦੋ ਬੰਦਿਆਂ ਦੇ ਪਹਿਲਾਂ ਆਲਰੇਡੀ ਪਰਚੇ ਦਰਜ ਨੇ।
ਸਰ, ਇਹ ਵੇਚਣ ਦੇ ਕੰਮ ਕਰਦੇ ਸੀ ਕਿ ਇਲਾਕਾ ਕਿਹੜਾ ਜੀ, ਸਮਰਾਲਾ ਹੀ?
ਇਹ ਸਮਰਾਲਾ ਦੇ ਲਾਗੇ ਜਾਗੇ ਦੇ ਪਿੰਡਾਂ 'ਚ ਵੇਚਣ ਦਾ ਕੰਮ ਕਰਦੇ ਸੀ। ਇਹ ਰਜੀ ਸੀ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਮਾਨਯੋਗ ਐਸਐਸਪੀ ਮੈਡਮ ਅਨੀਤ ਕੁੰਡਲ ਜੀ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਆ, ਬੜੀ ਜ਼ਬਰਦਸਤ ਮੁਹਿੰਮ ਜਿਹੜੀ ਚਲਾਈ ਆ। ਇਹਦੇ ਤਹਿਤ ਅਸੀਂ ਤਿੰਨ ਬੰਦੇ ਅਰੈਸਟ ਕੀਤੇ, ਤਿੰਨਾਂ ਦੇ ਜਿਹੜੇ ਅੱਡ ਅੱਡ ਪਰਚੇ। ਐਫ I R number ਇੱਕ ਸੌ ਇਕਵੰਜਾ, ਇਹ ਗੁਰਪ੍ਰੀਤ ਸਿੰਘ ਹੈ ਹੇੜੀਆਂ ਦਾ, ਉਹਦੇ ਖਿਲਾਫ ਦਿੱਤਾ, ਦਸ ਗ੍ਰਾਮ ਇਹ ਤੋਂ ਸਮੈਕ ਜਿਹੜੀ ਬਰਾਮਦ ਕੀਤੀ ਹੈ। ਸੈਕੰਡ ਪਰਚਾ ਇੱਕ ਸੌ ਬਵੰਜਾ ਨੰਬਰ ਹੈ, ਇਹ ਜੁਝਾਰ ਸਿੰਘ ਹੈ ਕੰਗਰਾਲੀ ਤੋਂ, ਜਿਹੜੇ ਨਸ਼ਾ ਵੇਚਣ ਦਾ ਕੰਮ ਕਰਦੇ ਸੀ, ਉਹਨਾਂ ਦੇ ਅਸੀਂ ਕੇਸ ਰਜਿਸਟਰਡ ਕੀਤੇ ਆ, ਜਿਹੜੀ ਨਸ਼ੇ ਦੀ ਸਪਲਾਈ ਜਿਹੜੀ ਚੇਨ ਹੈ ਉਹਨੂੰ ਤੋੜਨ ਦੇ ਲਈ। ਤੇ ਤੀਜਾ ਮੁਕੱਦਮਾ ਇੱਕ ਸੌ ਤਰਵੰਜਾ ਨੰਬਰ ਹੈ, ਜਤਿੰਦਰਪਾਲ ਸਿੰਘ ਹੈ, ਇਹ ਬਰਮਾ ਪਿੰਡ ਦਾ ਹੈ। ਤੇ ਤਿੰਨਾਂ ਨੂੰ ਹੀ ਅਰੈਸਟ ਕਰਕੇ ਜਿਹੜਾ ਤੁਹਾਡੇ ਕੋਲ ਰਿਮਾਂਡ ਦੇ ਦੌਰਾਨ ਹੈ।
ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਪਰਚੇ ਨੇ?
ਇਹਨਾਂ ਤੇ ਪਹਿਲਾਂ ਹੈ, ਦੋ ਬੰਦਿਆਂ ਦੇ ਪਹਿਲਾਂ ਆਲਰੇਡੀ ਪਰਚੇ ਦਰਜ ਨੇ।
ਸਰ, ਇਹ ਵੇਚਣ ਦੇ ਕੰਮ ਕਰਦੇ ਸੀ ਕਿ ਇਲਾਕਾ ਕਿਹੜਾ ਜੀ, ਸਮਰਾਲਾ ਹੀ?
ਇਹ ਸਮਰਾਲਾ ਦੇ ਲਾਗੇ ਜਾਗੇ ਦੇ ਪਿੰਡਾਂ 'ਚ ਵੇਚਣ ਦਾ ਕੰਮ ਕਰਦੇ ਸੀ। ਇਹ ਰਜੀ ਸੀ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਮਾਨਯੋਗ ਐਸਐਸਪੀ ਮੈਡਮ ਅਨੀਤ ਕੁੰਡਲ ਜੀ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਆ, ਬੜੀ ਜ਼ਬਰਦਸਤ ਮੁਹਿੰਮ ਜਿਹੜੀ ਚਲਾਈ ਆ। ਇਹਦੇ ਤਹਿਤ ਅਸੀਂ ਤਿੰਨ ਬੰਦੇ ਅਰੈਸਟ ਕੀਤੇ, ਤਿੰਨਾਂ ਦੇ ਜਿਹੜੇ ਅੱਡ ਅੱਡ ਪਰਚੇ। ਐਫ I R number ਇੱਕ ਸੌ ਇਕਵੰਜਾ, ਇਹ ਗੁਰਪ੍ਰੀਤ ਸਿੰਘ ਹੈ ਹੇੜੀਆਂ ਦਾ, ਉਹਦੇ ਖਿਲਾਫ ਦਿੱਤਾ, ਦਸ ਗ੍ਰਾਮ ਇਹ ਤੋਂ ਸਮੈਕ ਜਿਹੜੀ ਬਰਾਮਦ ਕੀਤੀ ਹੈ। ਸੈਕੰਡ ਪਰਚਾ ਇੱਕ ਸੌ ਬਵੰਜਾ ਨੰਬਰ ਹੈ, ਇਹ ਜੁਝਾਰ ਸਿੰਘ ਹੈ ਕੰਗਰਾਲੀ ਤੋਂ, ਜਿਹੜੇ ਨਸ਼ਾ ਵੇਚਣ ਦਾ ਕੰਮ ਕਰਦੇ ਸੀ, ਉਹਨਾਂ ਦੇ ਅਸੀਂ ਕੇਸ ਰਜਿਸਟਰਡ ਕੀਤੇ ਆ, ਜਿਹੜੀ ਨਸ਼ੇ ਦੀ ਸਪਲਾਈ ਜਿਹੜੀ ਚੇਨ ਹੈ ਉਹਨੂੰ ਤੋੜਨ ਦੇ ਲਈ। ਤੇ ਤੀਜਾ ਮੁਕੱਦਮਾ ਇੱਕ ਸੌ ਤਰਵੰਜਾ ਨੰਬਰ ਹੈ, ਜਤਿੰਦਰਪਾਲ ਸਿੰਘ ਹੈ, ਇਹ ਬਰਮਾ ਪਿੰਡ ਦਾ ਹੈ। ਤੇ ਤਿੰਨਾਂ ਨੂੰ ਹੀ ਅਰੈਸਟ ਕਰਕੇ ਜਿਹੜਾ ਤੁਹਾਡੇ ਕੋਲ ਰਿਮਾਂਡ ਦੇ ਦੌਰਾਨ ਹੈ।
ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਪਰਚੇ ਨੇ?
ਇਹਨਾਂ ਤੇ ਪਹਿਲਾਂ ਹੈ, ਦੋ ਬੰਦਿਆਂ ਦੇ ਪਹਿਲਾਂ ਆਲਰੇਡੀ ਪਰਚੇ ਦਰਜ ਨੇ।
ਸਰ, ਇਹ ਵੇਚਣ ਦੇ ਕੰਮ ਕਰਦੇ ਸੀ ਕਿ ਇਲਾਕਾ ਕਿਹੜਾ ਜੀ, ਸਮਰਾਲਾ ਹੀ?
ਇਹ ਸਮਰਾਲਾ ਦੇ ਲਾਗੇ ਜਾਗੇ ਦੇ ਪਿੰਡਾਂ 'ਚ ਵੇਚਣ ਦਾ ਕੰਮ ਕਰਦੇ ਸੀ। ਇਹ ਰਜੀ ਸੀ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਮਾਨਯੋਗ ਐਸਐਸਪੀ ਮੈਡਮ ਅਨੀਤ ਕੁੰਡਲ ਜੀ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਆ, ਬੜੀ ਜ਼ਬਰਦਸਤ ਮੁਹਿੰਮ ਜਿਹੜੀ ਚਲਾਈ ਆ, ਇਹਦੇ ਤਹਿਤ ਅਸੀਂ ਤਿੰਨ ਬੰਦੇ ਅਰੈਸਟ ਕੀਤੇ। ਤਿੰਨਾਂ ਦੇ ਜਿਹੜੇ ਅੱਡ ਅੱਡ ਪਰਚੇ, ਐਫ I R number ਇੱਕ ਸੌ ਇਕਵੰਜਾ, ਇਹ ਗੁਰਪ੍ਰੀਤ ਸਿੰਘ ਹੈ ਹੇੜੀਆਂ ਦਾ, ਉਹਦੇ ਖਿਲਾਫ ਦਿੱਤਾ, ਦਸ ਗ੍ਰਾਮ ਇਹ ਤੋਂ ਸਮੈਕ ਜਿਹੜੀ ਬਰਾਮਦ ਕੀਤੀ ਹੈ। ਸੈਕੰਡ ਪਰਚਾ ਇੱਕ ਸੌ ਬਵੰਜਾ ਨੰਬਰ ਹੈ, ਇਹ ਜੁਝਾਰ ਸਿੰਘ ਹੈ ਕੰਗਰਾਲੀ ਤੋਂ, ਜਿਹੜੇ ਨਸ਼ਾ ਵੇਚਣ ਦਾ ਕੰਮ ਕਰਦੇ ਸੀ, ਉਹਨਾਂ ਦੇ ਅਸੀਂ ਕੇਸ ਰਜਿਸਟਰਡ ਕੀਤੇ ਆ, ਜਿਹੜੀ ਨਸ਼ੇ ਦੀ ਸਪਲਾਈ ਜਿਹੜੀ ਚੇਨ ਹੈ ਉਹਨੂੰ ਤੋੜਨ ਦੇ ਲਈ। ਤੇ ਤੀਜਾ ਮੁਕੱਦਮਾ ਇੱਕ ਸੌ ਤਰਵੰਜਾ ਨੰਬਰ ਹੈ, ਜਤਿੰਦਰਪਾਲ ਸਿੰਘ ਹੈ, ਇਹ ਬਰਮਾ ਪਿੰਡ ਦਾ ਹੈ। ਤੇ ਤਿੰਨਾਂ ਨੂੰ ਹੀ ਅਰੈਸਟ ਕਰਕੇ ਸਾਡੇ ਕੋਲ ਰਿਮਾਂਡ ਦੇ ਦੌਰਾਨ ਹੈ।
ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਪਰਚੇ ਨੇ?
ਇਹਨਾਂ ਤੇ ਪਹਿਲਾਂ ਹੈ, ਦੋ ਬੰਦਿਆਂ ਦੇ ਪਹਿਲਾਂ ਆਲਰੇਡੀ ਪਰਚੇ ਦਰਜ ਨੇ।
ਸਰ, ਇਹ ਵੇਚਣ ਦੇ ਕੰਮ ਕਰਦੇ ਸੀਗੇ, ਇਲਾਕਾ ਕਿਹੜਾ ਜੀ, ਸਮਰਾਲਾ ਹੀ?
ਇਹ ਸਮਰਾਲਾ ਦੇ ਲਾਗੇ ਜਾਗੇ ਦੇ ਪਿੰਡਾਂ 'ਚ ਵੇਚਣ ਦਾ ਕੰਮ ਕਰਦੇ ਸੀ।